ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ Emaan Singh ਮਾਨ, ਜਿਨ੍ਹਾਂ ਦੀ ਅੱਜ ਹਿਮਾਇਤ ਵਿੱਚ ਇੱਥੇ ਫਤਿਹਗੜ੍ਹ ਚੂੜੀਆਂ ਤੇ ਇੱਕ ਵੱਡੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਤਾਂ ਮੇਰੇ ਨਾਲ Emaan Singh ਮਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਹੜੇ ਕਿਹੜੇ ਏਜੰਡੇ ਨੇ, ਕਿਹੜੇ ਮੁੱਦੇ ਨੇ ਲੈ ਕੇ ਜਿਹੜੇ ਲੋਕਾਂ ਦੀ ਕਚਹਿਰੀ ਤੱਕ ਤੁਸੀਂ ਵੋਟ ਮੰਗਣ ਜਾ ਰਹੇ ਹੋ?
ਅੱਜ ਅਸੀਂ ਉਰੇ ਜਿਹੜਾ ਸਾਡਾ ਬਾਰਡਰ ਬੰਦ ਕੀਤਾ ਹੋਇਆ ਪੁਲਵਾਮਾ ਦੇ ਅਟੈਕ ਬਾਅਦ, ਉਹ ਸਾਡੇ ਅੰਮ੍ਰਿਤਸਰ ਦੇ ਵਪਾਰ ਤੇ ਕਿੱਤੇ ਨੂੰ ਬਹੁਤ ਅਸਰ ਕਰ ਰਿਹਾ। ਉਹਨੂੰ ਖੁਲਵਾਉਣ ਵਾਸਤੇ ਜਿਹੜੀ ਅੱਜ ਕਣਕ ਉਰੇ 2200 ਰੁਪਏ 'ਚ ਵਿਕ ਰਹੀ ਹੈ, ਉਹ ਲਾਹੌਰ ਦੇ ਜੇ ਤੁਸੀਂ ਚੈੱਕ ਕਰੋਗੇ ਰੇਟ 3300 'ਤੇ ਵਿਕ ਰਹੀ ਹੈ। ਡੇਢਵਾਂ ਫਾਇਦਾ ਹੋ ਸਕਦਾ ਹੈਗਾ। ਅਤੇ ਇੱਥੇ ਜਿਹੜਾ ਸੀਮੈਂਟ 450 ਰੁਪਏ 'ਤੇ ਵਿਕਦਾ, ਬਾਰਡਰ ਖੁੱਲ੍ਹੇ 'ਤੇ 200 250 ਰੁਪਏ ਦਾ ਉਹ ਸੀਮੈਂਟ ਸੀਗਾ। ਬਹੁਤ ਸਾਰਾ ਵਪਾਰ ਉਰੇ ਆ ਸਕਦਾ ਹੈਗਾ, ਆਪਣੀਆਂ ਜਿੰਸਾਂ ਹੋਰ ਸਬਜ਼ੀਆਂ ਜਾ ਕੇ ਉੱਧਰ ਜਿਹੜੇ ਆ ਸਾਰੇ ਸਥਾਨ ਆ, ਅਜ਼ਰਬੈਜਾਨ, ਤਾਜਿਸਤਾਨ, ਅਫਗਾਨਿਸਤਾਨ, ਉੱਥੇ ਤੱਕ ਜਾ ਸਕਦਾ ਹੈਗਾ। ਅਤੇ ਇਹਦੇ ਨਾਲ 70% ਜਿਹੜੀ ਟਰੇਡ ਸੀਗੀ ਦੋਨੋਂ ਲਹਿੰਦੇ ਅਤੇ ਚੜ੍ਹਦੇ ਪੰਜਾਬ 'ਚ ਹੁੰਦੀ ਸੀਗੀ। ਇਹ ਟਰੇਡ ਵਧਣ ਨਾਲ ਇੰਡੀਆ ਦੀ GDP 1% ਵੱਧ ਸਕਦੀ ਹੈ, ਜਿਹਦੇ ਨਾਲ ਗਰੀਬਾਂ ਨੂੰ ਬਹੁਤ ਅਸਰ ਪਊਗਾ। ਸੋ ਅਸੀਂ ਇਸ ਕਰਕੇ ਪਾਰਲੀਮੈਂਟ ਜਾ ਕੇ ਇਹ ਬਾਰਡਰ ਖੋਲ੍ਹਣ ਦੀ ਗੱਲ ਕਰਨੀ ਹੈ, ਉਹਨਾਂ ਨਾਲ ਗੁਆਂਢੀ ਦੇਸ਼ ਨਾਲ ਸਾਂਝ ਪਾਉਣ ਦੀ ਗੱਲ ਕਰਨੀ ਹੈ, ਕਿਉਂਕਿ ਇਹ ਸਿਕਿਉਰਿਟੀ ਲਈ ਬਹੁਤ, ਅੰਮ੍ਰਿਤਸਰ ਦੀ ਸਿਕਿਉਰਿਟੀ ਲਈ ਬਹੁਤ ਖਤਰਾ ਹੈ ਕਿ ਆਏ ਵਾਰੀ ਮੋਦੀ ਸਾਹਿਬ ਉਹਦੇ ਉੱਤੇ ਜਾ ਕੇ ਹਮਲਾ ਕਰ ਦਿੰਦੇ ਹੈ। ਸਾਡੇ ਬਾਰਡਰ 'ਚ ਉਹਦੇ ਨਾਲ ਬਹੁਤ ਡਿਸਟਰਬੈਂਸ ਹੁੰਦੀ ਹੈ, ਲੋਕੀ ਉੱਜੜਦੇ ਹੈ। ਅਤੇ ਪਰਮਾਣੂ ਸ਼ਸਤਰ ਦੇ ਯੁੱਗ ਦੇ ਵਿੱਚ ਅਸੀਂ ਅਮਨ ਤੇ ਸ਼ਾਂਤ ਤੇ ਵਪਾਰ ਚਾਹੁੰਦੇ ਹਾਂ, ਨਾ ਕਿ ਜੰਗ।
ਤੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ? ਲਗਾਤਾਰ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਅੱਜ ਵੀ ਇੱਥੇ ਚੋਣ ਪ੍ਰਚਾਰ ਕਰਨ ਤੇ ਪਹੁੰਚੇ ਹੋ, ਲੋਕਾਂ ਦਾ ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ?
ਸਾਰੇ ਅੰਮ੍ਰਿਤਸਰੀਏ ਇਸ ਗੱਲ ਨਾਲ ਬਹੁਤ ਵਧੀਆ ਤਰੀਕੇ ਨਾਲ ਰਿਸਪੌਂਸ ਦਿੰਦੇ ਆ, ਕਿਉਂਕਿ ਸਾਰੇ ਕਿੱਤੇ ਰੁਕੇ ਹੋਏ ਆ, ਇੰਪਲੋਇਮੈਂਟ ਹੋ ਨਹੀਂ ਰਹੀ ਹੈਗੀ ਅਤੇ ਜਿਹੜੀ ਆਰਥਿਕਤਾ ਲੋਕਾਂ ਦੀ ਦਿਨ ਪਰ ਦਿਨ ਘਟ ਰਹੀ ਹੈ, ਉਹਨੂੰ ਬਚਾਉਣ ਵਾਸਤੇ ਵਪਾਰ ਅਤੇ ਟਰੇਡ ਇੱਕ ਬਹੁਤ ਵਧੀਆ ਰਾਹ ਹੈ।
ਸਾਹਮਣੇ ਜਿਹੜੀ ਪਾਰਟੀਆਂ ਦੀ ਗੱਲ ਕਰੀਏ, congress ਦੀ, ਅਕਾਲੀ ਦਲ ਦੀ, ਆਮ ਆਦਮੀ ਪਾਰਟੀ ਦੀ ਤੇ BJP ਦੀ, ਤਾਂ ਕਾਫੀ ਜ਼ਿਆਦਾ ਸਟਰੋਂਗ ਕੈਂਡੀਡੇਟ ਮੰਨੇ ਜਾਂਦੇ। ਤੁਸੀਂ ਕਿੱਥੇ ਸਟੈਂਡ ਕਰਦੇ ਹੋ?
ਉਹਨਾਂ ਦੇ ਸਟਰੋਂਗ ਦਾ ਮੈਨੂੰ ਨਹੀਂ ਪਤਾ, ਪਰ ਮੈਨੂੰ ਇਹ ਪਤਾ ਹਰੇਕ ਸੈਂਟਰ ਜਾ ਕੇ, delhi ਜਾ ਕੇ ਮੱਥਾ ਟੇਕ ਕੇ ਆਉਂਦਾ ਹੈ। delhi ਦੀ ਵੋਟ ਖਿੱਚਣ ਦੀ ਇੱਕੋ ਇੱਕ ਉਹਨਾਂ ਦੀ ਮਨਸ਼ਾ ਹੁੰਦੀ ਹੈ ਕਿ ਗੁਆਂਢੀ ਦੇਸ਼ ਨਾਲ ਵਿਘਨ ਪਾ ਕੇ ਉੱਥੇ ਕੋਈ ਨਾ ਕੋਈ ਲੜਾਈ ਛੇੜ ਦੇਣਾ, ਜੋ ਕਿ ਅੰਮ੍ਰਿਤਸਰ ਦੇ ਹੱਕ 'ਚ ਨਹੀਂ ਹੈ। ਅਤੇ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਗੱਲ ਹੈ, ਉਹ ਖੇਤਰੀ ਪਾਰਟੀ ਲੋਕਲ ਇੱਥੋਂ ਦੀ ਆਵਾਜ਼ ਜਿਹੜੀ ਪਾਰਲੀਮੈਂਟ ਪਹੁੰਚਾਉਣੀ ਹੈ। ਇਹ ਜਿਹੜੇ ਕਾਣੇ ਹੋ ਕੇ delhi ਤੋਂ ਆਉਂਦੇ ਆ, ਇਹਨਾਂ ਦੀ ਮਜਬੂਰੀ ਹੁੰਦੀ ਹੈ ਕਿ ਜਿਹੜੇ ਸਾਡੇ ਇੱਥੇ ਸੁਰੱਖਿਆ ਦੇ ਮਸਲੇ, ਜੰਗ ਨਾ ਹੋਣ ਦੇ ਮਸਲੇ, ਸਾਡਾ ਵਪਾਰ ਵਧਾਉਣ ਦੇ ਜਿਹੜੇ ਮਸਲੇ ਹੈ, ਇਹ ਪਹਿਲਾਂ ਹੀ ਕਾਣੇ ਹੋ ਕੇ ਗੱਲ ਕਰ ਨਹੀਂ ਸਕਦੇ ਹੈਗੇ। ਅਤੇ ਲੋਕੀ ਇਸ ਗੱਲ ਦੀ ਬਹੁਤ ਖੁਸ਼ੀ ਮਹਿਸੂਸ ਕਰਦੇ ਹੈ ਕਿ ਆਪਣੀ ਗੱਲ ਜਾ ਕੇ ਉੱਥੇ delhi 'ਚ ਰੱਖਾਂਗੇ। ਔਰ ਹਰੇਕ ਪਾਰਟੀ ਨੂੰ ਦੇਖ ਲਿਆ ਅੰਮ੍ਰਿਤਸਰ ਸਾਹਿਬ ਨੇ, ਇੱਥੇ ਜਿਹੜਾ ਸਿੱਖਾਂ ਦਾ ਬੁੱਚੜਖਾਨਾ ਬਣਾਇਆ ਸੀ, ਉਰੇ ਜਸਵੰਤ ਸਿੰਘ ਖਾਲੜਾ ਦੇ ਜਿਹੜੇ ਕੇਸ ਕੱਢੇ ਹੋਏ ਆ, ਇੰਨੇ ਘਰਾਂ ਦੇ ਵਿੱਚ ਤਸ਼ੱਦਦ ਕੀਤੀ ਹੈ ਪੁਲਿਸ ਨੇ, ਉਹਦਾ ਕੋਈ ਜ਼ਿਕਰ ਪਾਰਟੀ ਕਰਦੀ ਨਹੀਂ। ਹਰੇਕ ਆ ਕੇ ਪੁਲਿਸ ਦੇ ਮਗਰ ਖੜ੍ਹ ਜਾਂਦੀ ਹੈ। ਤੇ ਅਸੀਂ ਇਹ ਵੀ ਆਸ ਰੱਖਦੇ ਹਾਂ ਕਿ ਅੱਜ ਦੇ ਦਿਨ ਜਦ ਭਾਰਤ ਦੀ ਸਰਕਾਰ ਅੰਤਰਰਾਸ਼ਟਰੀ ਪੱਧਰ ਤੇ ਸਿੱਖਾਂ ਦਾ ਸ਼ਿਕਾਰ ਖੇਡ ਰਹੀ ਹੈ, ਅਸੀਂ ਅੰਮ੍ਰਿਤਸਰ ਸਾਹਿਬ ਵੱਲੋਂ ਜਾ ਕੇ ਪਾਰਲੀਮੈਂਟ 'ਚ ਗਰਜ ਕੇ ਉਹਨਾਂ ਦੇ ਪੱਖ 'ਚ ਬੋਲੀਏ ਔਰ ਇਸ ਕਾਤਲ ਸਰਕਾਰ ਨੂੰ ਰੋਕੀਏ। ਜੋ ਕੰਮ 1984 'ਚ ਇਹਨਾਂ ਨੇ ਕੀਤਾ ਸੀ, ਜਿਹਦੀ ਅੱਜ ਚਿੰਨ੍ਹ ਔਜਲਾ ਸਾਹਿਬ ਤੇ ਤਰਨਜੀਤ ਸਿੰਘ ਹੈਗੇ, ਉਹ ਆਮ ਆਦਮੀ ਪਾਰਟੀ ਹੈਗੀ ਹੈ, ਉਹਨਾਂ ਨੂੰ ਅੰਮ੍ਰਿਤਸਰ ਸਾਹਿਬ ਵੱਲੋਂ ਇੱਕ ਬਣਦਾ ਜਵਾਬ ਦੇ ਕੇ ਅਸੀਂ ਆਪਣੇ ਕੌਮ ਨਾਲ ਬੀਤੀ ਬਾਰੇ ਉੱਥੇ ਪਾਰਲੀਮੈਂਟ 'ਚ ਗੱਲ ਕਰ ਸਕੀਏ।
ਬਹੁਤ ਵੱਡਾ ਆਰੋਪ ਲੱਗਦਾ ਹੈ, ਸੰਵਿਧਾਨ ਨੂੰ ਟਾਰਗੇਟ ਕਰਨ ਦਾ ਆਰੋਪ ਲੱਗਦਾ ਤੁਹਾਡੀ ਪਾਰਟੀ ਤੇ, ਤੁਸੀਂ ਕੀ ਕਹਿਣਾ ਹੈ?
ਅਸੀਂ ਬਿਲਕੁਲ ਸੰਵਿਧਾਨ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਤੁਰ ਰਹੇ ਹਾਂ। ਜਿਹੜਾ ਆਰਟੀਕਲ 51 ਕਨਸਟੀਟਿਊਸ਼ਨ ਦਾ ਹੈ, ਉਹ ਕਹਿੰਦਾ ਹੈ ਕਿ ਹਰੇਕ ਇੰਟਰਨੈਸ਼ਨਲ ਟ੍ਰੀਟੀ ਦਾ ਪਾਲਣ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਯੂਨਾਈਟਿਡ ਨੇਸ਼ਨ ਦਾ ਚਾਰਟਰ ਹੈ ਜਿਹੜਾ ਕਹਿੰਦਾ every people have the right to self representation, ਤੇ ਅਸੀਂ ਆਪਣੀ ਸੈਲਫ ਰਿਪਰੈਜ਼ੈਂਟੇਸ਼ਨ ਲਈ ਹਮੇਸ਼ਾ ਗੱਲ ਕੀਤੀ ਆ, ਕਰਾਂਗੇ।
ਪਰ 15 ਅਗਸਤ 26 ਜਨਵਰੀ ਨੂੰ ਤੁਸੀਂ ਆਖਦੇ ਹੋ ਵੀ ਇਹ ਕਾਲਾ ਦਿਨ ਮਨਾਉਣਾ, ਉਹ ਕਿੱਥੇ ਤੱਕ?
ਤੁਸੀਂ ਆਪਣੇ ਅੰਮ੍ਰਿਤਸਰ ਦੀ ਜੇ ਗੱਲ ਕਰਦੇ ਹੋ, ਇੱਥੇ ਖਾਲੜਾ ਸਾਹਿਬ ਨੇ 25,000 ਲਾਸ਼ ਸ਼ਮਸ਼ਾਨ ਘਾਟਾਂ 'ਚ ਉਹ ਕੱਢੀਆਂ ਜਿਨ੍ਹਾਂ ਦਾ ਪੁਲਿਸ ਨੇ ਸੰਸਕਾਰ ਕੀਤਾ, CBI ਨੇ ਉਹਦੀ ਇਨਵੈਸਟੀਗੇਸ਼ਨ ਕਰਕੇ ਕੋਈ ਨਤੀਜੇ ਨਹੀਂ ਕੱਢੇ ਹੈਗੇ। ਅੱਜ ਵੀ ਸਿੱਖਾਂ ਦੀਆਂ ਬਹੁਤ ਘਰਾਂ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਦੇ ਮੈਂਬਰਾਂ ਨਾਲ ਕੀ ਹੋਇਆ ਹੈਗਾ। ਜਿਹੜਾ ਭਾਰਤ ਦਾ ਦੇਸ਼ ਹੈ, ਉਸਨੇ ਹਰਮੰਦਰ ਸਾਹਿਬ ਤੇ ਹਮਲਾ ਕਰਕੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੈਗਾ ਔਰ ਸਿੱਖਾਂ ਦਾ ਕਾਤਲ ਬਣ ਕੇ ਉਹਨਾਂ ਨੇ ਉਰੇ ਹਿਊਮਨ ਰਾਈਟਸ ਦੀਆਂ ਵਾਇਲੇਸ਼ਨਸ ਕੀਤੀਆਂ, ਜਿਸ ਕਰਕੇ ਐਮਨੈਸਟੀ ਇੰਟਰਨੈਸ਼ਨਲ ਹੋਰ ਹਿਊਮਨ ਰਾਈਟਸ ਬਾਡੀਜ਼ ਉਰੇ ਬਸਣ ਨਹੀਂ ਦਿੱਤੀਆਂ। ਹੁਣ ਜਾ ਕੇ ਬਾਹਰਲੇ ਦੇਸ਼ਾਂ 'ਚ ਵੀ ਸਿੱਖਾਂ ਦਾ ਸ਼ਿਕਾਰ ਖੇਡ ਰਹੀਆਂ। ਸੋ ਅਸੀਂ ਇਸ ਗੱਲ ਨੂੰ ਨਹੀਂ ਬਰਦਾਸ਼ਤ ਕਰਦੇ। ਛੇਵੇਂ ਪਾਤਸ਼ਾਹ ਦਾ ਅਕਾਲ ਤਖਤ ਕਦੀ ਵੀ ਜ਼ੁਲਮ ਦੇ ਪੱਖ 'ਚ ਨਹੀਂ ਖੜਿਆ, ਉਹਦੇ ਬਰਖਲਾਫ ਖੜਿਆ, ਅਸੀਂ ਅੱਜ ਵੀ ਖੜ੍ਹੇ ਹਾਂ।
ਅਕਸਰ ਤੁਸੀਂ ਕਹਿੰਦੇ ਹੋ ਵੀ ਕੇਂਦਰ ਸਰਕਾਰ ਸਿੱਖਾਂ ਨਾਲ ਵਿਤਕਰਾ ਕਰਦੀ, ਕੇਂਦਰ ਸਰਕਾਰ ਕਹਿੰਦੀ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ, ਲਾਂਘਾ ਖੋਲ੍ਹਿਆ, ਹੋਰ ਵੀ ਬਹੁਤ ਸਾਰੇ ਜਿਹੜੇ ਕਿ ਸਿੱਖਾਂ ਵਾਸਤੇ ਜਿਹੜੇ ਕਿ ਕੰਮ ਕੀਤੇ ਨੇ, ਤੁਸੀਂ ਇਸ ਕਿਉਂ ਆਰੋਪ ਲਗਾਉਂਦੇ ਹੋ?
ਜਿਹੜੇ ਸਿੱਖਾਂ ਦੇ ਪੱਖ ਦੀ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਅਸੀਂ ਅਫਗਾਨਿਸਤਾਨ ਤੋਂ ਸਿੱਖਾਂ ਨੂੰ ਕਢਾਇਆ। ਹੁਣ ਉਹ ਕਿਉਂ ਨਿਕਲਣਾ ਪਿਆ ਉਹਨਾਂ ਨੂੰ? ਕਿਉਂਕਿ ਮੋਦੀ ਸਾਹਿਬ ਨੇ, congress ਨੇ ਜਾ ਕੇ ਬਾਬਰੀ ਮਸਜਿਦ ਢਾਹ ਤੇ, ਉੱਥੇ ਜਾ ਕੇ ਸਤਿਕਾਰਯੋਗ ਹਿੰਦੂ ਧਰਮ ਦੇ ਮੰਦਿਰ ਖੜ੍ਹੇ ਕਰਤੇ। ਜਦ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਜੰਗ ਸ਼ੁਰੂ ਕੀਤੇ ਸੀ, ਹਰਗੋਬਿੰਦ ਜਾ ਕੇ ਮਸੀਹਤ ਨੂੰ ਤੋੜਨ ਨਹੀਂ ਦਿੱਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹਗੜ੍ਹ ਸਾਹਿਬ ਦੀ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਉੱਥੇ ਰੋਜ਼ਾ ਸ਼ਰੀਫ ਨਾਲ ਬਸਦੇ ਸੀ, ਉਹਨੂੰ ਹੱਥ ਨਹੀਂ ਲਾਇਆ। ਇਹ ਜਿਹੜਾ ਅੱਜ ਚੱਲ ਪਿਆ ਹੈਗਾ ਕਿ ਹਰਮੰਦਰ ਸਾਹਿਬ ਢਾਹ ਦਿਓ, ਅਕਾਲ ਤਖਤ ਸਾਹਿਬ ਢਾਹ ਦਿਓ, ਮਸਜਿਦ ਢਾਹ ਦਿਓ ਤੇ ਉਹਦੇ ਉੱਤੇ ਆਪਣਾ ਰਾਜ ਲਿਆਓ। ਇਹਦੇ ਨਾਲ ਜਿਹੜੇ ਗੁਆਂਢੀ ਦੇਸ਼ 'ਚ ਅਸਰ ਪੈਂਦਾ, ਉਹ ਇਹ ਪੈਂਦਾ ਹੈ ਕਿ ਜਿੱਥੇ ਨਨਕਾਣਾ ਸਾਹਿਬ ਹੈ, ਪੰਜਾ ਸਾਹਿਬ ਹੈ, ਕਰਤਾਰਪੁਰ ਸਾਹਿਬ ਹੈ, ਉੱਥੇ ਦੀ ਕੱਟੜਵਾਦੀ ਸੋਚ ਕਹਿੰਦੀ ਹੈ ਇਹਨਾਂ ਦੇ ਗੁਰੂ ਘਰ ਖਤਮ ਕਰੋ, ਇੱਥੇ ਮਸਜਿਦ ਖੜ੍ਹਾ ਦਿਓ। ਇਹੀ ਗੱਲ ਕਰਕੇ ਅਫਗਾਨਿਸਤਾਨ ਦੇ ਸਿੱਖਾਂ ਦੇ ਉੱਤੇ ਇਹ ਨੌਬਤ ਆਈ ਸੀ, ਕਿਉਂਕਿ ਮੋਦੀ ਸਾਹਿਬ ਨੇ ਇਸਲਾਮ ਧਰਮ ਦੇ ਨਾਲ ਗੋਧਰਾ ਦੇ ਵਿੱਚ ਹੋਰ ਥਾਂ ਤੇ ਉਹਨਾਂ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਹੈਗਾ। ਉਹਦਾ ਨਤੀਜਾ ਸਾਨੂੰ ਭੁਗਤਣਾ ਪੈਂਦਾ ਹੈਗਾ। ਔਰ ਜਿਹੜੇ ਇਹ ਕਹਿੰਦੇ ਆ ਅਸੀਂ ਤੁਹਾਨੂੰ ਬਚਾਉਂਦੇ ਆ, ਇਹ ਸਾਨੂੰ ਬਚਾਉਂਦੇ ਨਹੀਂ, ਸਗੋਂ ਇਹ ਕਾਰਨ ਹੈ ਜਿਸ ਕਰਕੇ ਸਾਡੇ ਉੱਤੇ ਤਸੀਹੇ ਤਸ਼ੱਦਦ ਵੱਸਦੇ ਆ।
ਭਾਜਪਾ ਇਸ ਵਾਰ ਫੇਰ ਕਹਿ ਰਹੀ 400 ਤੋਂ ਪਾਰ ਲੈ ਕੇ ਜਾਵਾਂਗੇ, ਉਸ ਦੇ ਬਾਰੇ ਕੀ?
400 ਤੋਂ ਪਾਰ ਪਿਛਲੀ ਵਾਰ ਜਦ ਹੋਇਆ ਸੀਗਾ, ਉਹ ਮੈਨੂੰ ਯਾਦ ਹੈ ਕਿ ਰਾਜੀਵ ਗਾਂਧੀ ਨੇ ਸਿੱਖਾਂ ਨੂੰ delhi 'ਚ ਕਤਲ ਕਰਾ ਕੇ ਮੁੱਖ ਧਾਰਾ ਨੂੰ ਇਕੱਠਾ ਕਰਕੇ ਉਹਨਾਂ ਦੀਆਂ ਵੋਟਾਂ ਲੈ ਕੇ ਪਿਛਲੀ ਵਾਰੀ ਰਾਜੀਵ ਗਾਂਧੀ ਦੀ congress ਦੀ ਸਰਕਾਰ 400 ਸੀਟਾਂ ਕੱਟ ਕੇ ਆਈ ਸੀਗੀ, ਜਦ ਘੱਟ ਗਿਣਤੀਆਂ ਦਾ ਤਸ਼ੱਦਦ ਕੀਤਾ ਸੀ। ਮੈਂ ਸਮਝਦਾ ਕਿ ਮੋਦੀ ਸਾਹਿਬ ਦਾ ਵੀ ਉਹੀ ਫਾਰਮੂਲਾ ਹੈ, ਚਾਹੇ ਗੋਧਰਾ 'ਚ ਕਰਨ, ਚਾਹੇ ਹੁਣ ਸਿੱਖਾਂ ਨੂੰ ਬਾਹਰਲੇ ਦੇਸ਼ਾਂ 'ਚ ਕਤਲ ਕਰਨ ਦੀ ਸਾਜ਼ਿਸ਼ ਰਚਣ, ਹਰੇਕ ਪੱਖੋਂ ਸਾਨੂੰ ਦਬਾਇਆ ਕੁਚਲਿਆ ਜਾਂਦਾ ਹੈ। ਪਰ ਅੰਮ੍ਰਿਤਸਰ ਉਹ ਥਾਂ ਹੈ ਜਿੱਥੇ ਅਕਾਲ ਤਖਤ ਸਾਹਿਬ ਸਥਾਪਿਤ ਹੈ, ਜਿਸ ਤਖਤ ਨੇ ਉਦੋਂ ਦੇ ਜ਼ਬਰ ਤੇ ਜ਼ੁਲਮ ਮੁਗਲ ਹਕੂਮਤ ਦੇ ਉੱਤੇ ਸਿੱਧਾ ਇਲਜ਼ਾਮ ਲਾ ਕੇ ਸਿੱਖ ਕੌਮ ਨੂੰ ਤਗੜੇ ਹੋ ਕੇ ਬੰਨ੍ਹ ਕੇ ਮੀਰੀ ਪੀਰੀ ਦੇ ਸਿਧਾਂਤ ਤੇ ਤੋਰਿਆ ਸੀਗਾ। ਮੈਨੂੰ ਆਸ ਹੈ ਅੱਜ ਵੀ ਅੰਮ੍ਰਿਤਸਰ ਦਾ ਇਤਿਹਾਸ ਇਹੀ ਸੋਚ ਲੈ ਕੇ ਸਾਨੂੰ ਪਾਰਲੀਮੈਂਟ ਭੇਜ ਕੇ ਆਪਣੀ ਆਵਾਜ਼ ਬੁਲੰਦ ਕਰਨ ਨੂੰ ਕਹੂਗਾ।
8 ਤਰੀਕ ਦਾ ਕੀ ਪ੍ਰੋਗਰਾਮ ਤੁਸੀਂ ਉਲੀਕਿਆ ਜੀ?
ਜਿਹੜਾ 7 ਤਰੀਕ ਮੇਰਾ ਖਿਆਲ ਮੰਗਲਵਾਰ ਹੈ, ਜਿਹੜਾ ਅਮਰੀਕਾ ਤੇ ਕੈਨੇਡਾ ਨੇ ਸਿੱਖਾਂ ਦੇ ਕਾਤਲਾਂ ਦੀ ਪੜਤਾਲ ਕਰਕੇ, ਜਾਂਚ ਕਰਕੇ ਭਾਰਤ ਦੇ ਉੱਤੇ ਸਿੱਧਾ ਦੋਸ਼ ਲਾਇਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਭਾਰਤ ਨੇ ਉਰੇ ਘੱਟੋ ਘੱਟ ਜਸਵੰਤ ਸਿੰਘ ਖਾਲੜਾ ਦੀ ਗਿਣਤੀ ਅਧੀਨ 25,000 ਸਿੱਖਾਂ ਦਾ ਕਤਲ ਕਰਕੇ ਕੋਈ ਵੇਰਵਾ ਨਹੀਂ ਦਿੱਤਾ। ਸਾਡਾ delhi 'ਚ ਕਤਲੇਆਮ ਕੀਤਾ, ਚਿੱਟੀ ਸਿੰਘਪੁਰੇ 'ਚ ਕੀਤਾ, ਹੋਂਦ ਚਿੱਲਰ 'ਚ ਕੀਤਾ, ਥਾਂ ਥਾਂ ਸਾਡਾ ਸ਼ਿਕਾਰ ਬਣਾਇਆ, ਬੁਖਾਰੋ 'ਚ ਕੀਤਾ ਹੈਗਾ, ਉਹਦਾ ਕੋਈ ਵੀ ਇਨਸਾਫ ਸਾਨੂੰ ਮਿਲਿਆ ਨਹੀਂ ਹੈਗਾ। ਅਸੀਂ ਸਮਝਦੇ ਹਾਂ ਕਿ ਅਸੀਂ ਕੈਨੇਡਾ ਤੇ ਅਮਰੀਕਾ ਦੇ ਝੰਡਿਆਂ ਨੂੰ ਸਤਿਕਾਰ ਨਾਲ ਨਮਸਕਾਰ ਕਰਕੇ ਉਹਨਾਂ ਨੂੰ ਵਧੀਆ ਬੈਗ 'ਚ ਪਾ ਕੇ ਅਸੀਂ ਅਕਾਲ ਤਖਤ ਸਾਹਿਬ 'ਤੇ ਜਾ ਕੇ ਅਮਰੀਕਾ ਤੇ ਕੈਨੇਡਾ ਦੀ ਖੁਸ਼ਹਾਲਤਾ ਵਾਸਤੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਕਿ ਤੁਸੀਂ ਸਿੱਖਾਂ ਦੇ ਮਨੁੱਖੀ ਅਧਿਕਾਰਾਂ ਨੂੰ ਸਿਆਣਿਆ ਤੇ ਜਿਹੜੇ ਸਾਡੇ 40 ਸਾਲ ਦੇ ਵਿਤਕਰੇ ਹੋਏ ਆ ਉਹਨਾਂ ਵਾਸਤੇ ਗੁਰੂ ਸਾਹਿਬ ਨੂੰ ਅਰਦਾਸ ਕਰਨ ਲਈ ਚੱਲੇ ਆ ਕਿ ਸਾਨੂੰ ਇਨਸਾਫ ਮਿਲੇ।
ਮਿਹਰਬਾਨੀ। ਇਹ ਨੇ Emaan Singh ਮਾਨ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਕੈਂਡੀਡੇਟ ਨੇ ਔਰ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ ਔਰ ਇੱਕ ਵੱਡਾ ਆਰੋਪ ਜਿਹੜਾ ਕੇਂਦਰ ਸਰਕਾਰ ਤੇ ਇਹ ਲਗਾਉਂਦੇ ਨੇ ਵੀ ਲਗਾਤਾਰ ਪੰਜਾਬ ਅੰਦਰ ਸਿੱਖਾਂ ਨਾਲ ਜਿਹੜਾ ਵਿਤਕਰਾ ਹੈ ਉਹ ਹੋਇਆ ਤੇ ਸਿੱਖਾਂ ਨੂੰ ਕਿਤੇ ਵੀ ਇਨਸਾਫ ਨਹੀਂ ਮਿਲਿਆ। ਲੋਕਾਂ ਨੂੰ ਇਹੀ ਆਖ ਰਹੇ ਨੇ ਵੀ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜਿਤਾ ਕੇ ਸੰਸਦ ਵਿੱਚ ਭੇਜਣ ਤਾਂ ਜੋ ਪੰਜਾਬ ਦੀ ਆਵਾਜ਼ ਜਿਹੜੀ ਕਿ ਉਹ ਲੋਕ ਸਭਾ ਤੱਕ ਪਹੁੰਚਾਈ ਜਾ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।